ਕਰੋੜ ਦੋ ਕਰੋੜ ਦਵੇ, ਆਪਾਂ ਤਾਂ ਵੀ ਨਹੀਂ ਦਿੰਦੇ।
ਕੀ ਬਾਤ ਹੈ।
ਹਾਂਜੀ, ਐਂ ਜੇ ਵੀ ਘੋੜਿਆਂ ਦੇ ਨਾਂ ਨਾਲ ਤਕਰੀਬਨ ਇੱਕ ਦੂਜੇ ਨਾਲ ਸਾਰੇ ਰਲਦੇ ਮਿਲਦੇ ਜੇ ਨੇ।
ਅੱਛਾ।
ਇਹ ਥੋੜਾ ਜਿਹਾ ਨਾਮ ਮੈਨੂੰ ਪਸੰਦ ਵੀ ਸੀ। ਕੁੜੀਆਂ ਜੀ ਕਈ ਵਾਰੀ ਪੱਚੀ ਵੀ ਹੋ ਜਾਂਦੀਆਂ, ਕਦੀ ਵੀਹ ਵੀ ਹੋ ਜਾਂਦੀਆਂ, ਕਦੀ ਪੰਦਰਾਂ ਵੀ ਹੋ ਜਾਂਦੀਆਂ ਜੀ।
ਹੂੰ ਹੂੰ
ਕਿਵੇਂ ਵੀ ਕੁਝ ਬੱਚਿਆਂ ਤੇ ਲਾਈਆਂ ਨੇ ਆਪਾਂ, ਉਹ ਤਾਂ ਪੱਕੀਆਂ ਰਹਿੰਦੀਆਂ ਨੇ।
ਹੂੰ ਅੱਛਾ।
ਇੱਕ ਹਿਟਲਰ ਹੈ, ਇੱਕ ਜੈ ਸਿੰਘ ਜੀ। ਇਸ ਕਰਕੇ ਉਹ ਰਿੰਗ ਸਪੈਸ਼ਲ ਬਣਾਇਆ, ਉਹ 'ਚ ਤਿੰਨ ਘੋੜੇ ਇਕੱਠੇ ਪੈ ਜਾਂਦੇ ਨੇ ਜੀ। ਇਹ ਨੂਰੇ ਬਾਕਰਪੁਰ ਵਾਲੇ ਦਾ ਬੱਚਾ, ਤੁਹਾਨੂੰ ਮੈਂ ਇਹਦੇ ਬਾਰੇ ਜਾਣਕਾਰੀ ਦਵਾਂ ਜੀ।
ਅੱਛਾ, ਨੂਰਾ।
ਇਹਦਾ ਨਾਂ ਹੈ ਨੂਰਾ ਜੀ, ਚੰਡੀਗੜ੍ਹ ਦੇ ਕੋਲ ਹੈ ਫਾਰਮ ਜੀ।
ਹੂੰ
ਸੰਨ ਉੱਨੀ ਸੌ ਪਚਾਨਵੇਂ ਦੇ ਵਿੱਚ ਪਹਿਲੀ ਘੋੜੀ ਆਪਣੇ ਘਰੇ ਆਈ ਸੀ ਜੀ। ਕਿ ਲਗਾਤਾਰ ਸਾਡੇ ਘਰੇ ਘੋੜੀ ਰਹੀ ਹੈ, ਕਦੀ ਦੋ ਕਦੀ ਤਿੰਨ।
ਅੱਛਾ।
ਮੰਨ ਲਓ ਪਿੰਡ ਦੇ ਵਿੱਚ ਕਿਹੜਾ ਆਪਣਾ ਘਰ ਹੈ ਨਾ, ਉੱਥੇ ਰਹਿੰਦੀਆਂ ਸਨ।
ਹੂੰ ਅੱਛਾ।
ਸੱਚੀ ਗੱਲ ਅੱਜ ਦੱਸਦਾ ਵਾਂ, ਫਾਰਮ ਕਿਹੜਾ ਮੈਂ ਬਣਾਇਆ ਨਾ, ਮੈਂ ਆਪ ਨਹੀਂ ਬਣਾਇਆ, ਸੱਚੀ ਗੱਲ ਹੈ।
ਹੂੰ ਹੂੰ ਅੱਛਾ, ਵੀ ਉਕਸਾ ਲਿਆ ਵੀ ਇਹ ਕਰ ਲੈ ਕਰ ਲੈ, ਕੁਛ ਨਹੀਂ ਹੁੰਦਾ।
ਕੋ ਉਕਸਾ ਲਿਆ ਪਿੱਛੇ ਕਰ ਲਾ ਕਰ ਲਾ, ਮੈਨੂੰ ਉਕਸਾਉਣ ਵਾਲਾ ਵੀ ਕੋਈ ਨਹੀਂ ਸੀ।
ਹੂੰ ਠੀਕ ਹੈ।
ਸੱਚ
ਸ਼ੌਂਕ ਨੂੰ ਵਧਾਇਆ ਤੁਸੀਂ, ਘਟਾਇਆ ਨਹੀਂ, ਹਨਾ?
ਪਰਮੇਸ਼ਰ ਨੇ ਆਪੇ ਹੀ ਸਾਡੀ ਸੇਵਾ ਦਾ ਉਹਨਾਂ ਹੁਕਮ ਕਰਤਾ ਉਹਨਾਂ ਨੇ ਵੀ ਤੁਸੀਂ ਸੇਵਾ ਕਰੋ, ਅਸੀਂ ਸੱਤ ਵਜਨ ਕਰਕੇ ਮੰਨ ਲਈ, ਕੁਛ ਹੋ ਜਾਏਗਾ, ਮੰਨ ਲਓ ਬਰਕਤ ਵੀ ਹੋ ਜਾਏਗੀ।
ਅੱਛਾ ਅੱਛਾ, ਕਹਿੰਦੇ ਵੀ
ਕਿੰਨੇ ਲੈਣੀ ਹੈ ਨਾ ਉਹ ਘੋੜੀ ਲਵੇ ਤੇ ਗੱਭਣ ਘੋੜੀ ਲਵੇ। ਸਿਆਣੇ ਨੇ ਜੀ ਬਹੁਤ ਛੇਤੀ ਸਮਝ ਜਾਂਦੇ ਨੇ ਇਹ ਜਾਣ।
ਵੀ ਦੋਸਤੋ ਹੁਣ ਘੋੜਿਆਂ ਦੇ ਜਿਹੜੇ ਸ਼ੌਕੀਨ ਨੇ ਉਹਨਾਂ ਵਾਸਤੇ ਇੱਕ ਵੀਡੀਓ ਅੱਜ ਬਣਾ ਰਹੇ ਆ। ਸੱਤਰ ਇੰਚ ਕੱਦ, ਪਹਿਲਾਂ ਤਾਂ ਕੱਦ ਸੁਣ ਕੇ ਹੈਰਾਨ ਹੋ ਗਏ ਹੋਵੋਗੇ ਵੀ ਪੂਰੇ ਪੰਜਾਬ ਹਰਿਆਣਾ ਦੇ ਵਿੱਚ ਕੁਝ ਹੀ ਵਿਰਲੇ ਘੋੜੇ ਹੁੰਦੇ ਨੇ ਜਿਨ੍ਹਾਂ ਦੀ ਹਾਈਟ ਇੰਨੀ ਹੁੰਦੀ ਹੈ। ਤੇ ਰੰਗ ਸ਼ਾਹ ਚਿੱਟਾ, ਸ਼ਾਹ ਕਾਲਾ ਤਾਂ ਤੁਸੀਂ ਸੁਣਿਆ, ਸ਼ਾਹ ਚਿੱਟਾ ਇਸ ਕਰਕੇ ਕਿਉਂਕਿ ਆ ਪਿੱਛੇ ਜਿਹੜਾ ਘੋੜਾ ਖੜਾ ਹੈ ਤੇ ਨਾਲ ਜਿਹੜੀਆਂ ਤਸਵੀਰਾਂ ਚੱਲੀ ਜਾਂਦੀਆਂ ਇਹ ਹੈਰਾਨ ਕਰਨਗੀਆਂ ਵੀ ਕੱਦ ਏਡਾ ਤੇ ਰੰਗ ਚਿੱਟਾ। ਤੇ ਬਾਈ ਦੇ ਫਾਰਮ ਦੇ ਵਿੱਚ ਮੌਜੂਦ ਆ, ਬਾਈ ਦੇ ਫਾਰਮ ਦਾ ਨਾਮ ਹੈ ਵਿਰਕ ਸਟੱਡ ਫਾਰਮ, ਸੰਤ ਨਗਰ ਦੇ ਵਿੱਚ ਮੌਜੂਦ ਆ। ਅੱਜ ਪਹਿਲਾਂ ਗੱਲਬਾਤ ਕਰਾਂਗੇ ਤੇ ਸਭ ਤੋਂ ਜ਼ਰੂਰੀ ਜਿਹੜੀ ਗੱਲ ਹੈ ਵੀ ਕੁਝ ਵਿਰਲੇ ਘੋੜੇ ਹੁੰਦੇ ਨੇ ਜਿਹੜੀਆਂ ਆਪਣੀਆਂ ਛਾਪਾਂ ਛੱਡਦੇ ਨੇ, ਜਿਹੜੀਆਂ ਆਪਣੀਆਂ ਨਿਸ਼ਾਨੀਆਂ ਛੱਡਦੇ ਨੇ। ਤਾਂ ਆਹ ਪਿੱਛੇ ਜਿਹੜਾ ਘੋੜਾ ਇਹਦੀ ਹਾਈਟ ਹੈ ਜਿਹੜੀ ਉਹ ਸੱਤਰ ਇੰਚ ਹੈ। ਬਾਈ ਸਾਡੇ ਨਾਲ ਹੈ, ਗੱਲਬਾਤ ਕਰਦੇ ਆ। ਬਾਈ ਜੀ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਬਲਜੀਤ ਜੀ, ਤੇ ਚੈਨਲ ਤੇ ਤੁਹਾਡਾ ਸਵਾਗਤ ਹੈ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਬਹੁਤ
ਆਪਾਂ ਬਹਿ ਕੇ ਗੱਲਬਾਤ ਕਰਦੇ ਹਾਂ ਪੂਰੀ, ਫਿਰ ਜਾਣਕਾਰੀ ਲੈਂਦੇ ਹਾਂ। ਦੋਸਤੋ ਸਸਪੈਂਸ ਵਾਲੀ ਗੱਲ ਹੋਣੀ ਹੈ, ਬਾਈ ਜੀ ਬਹਿ ਜਾਓ।
ਪਹਿਲਾਂ ਪਹਿਲਾਂ ਤੇ ਰਾਣਾ ਜੀ ਤੁਹਾਡਾ ਸਾਡੇ ਕੋਲ ਪਹੁੰਚਣ ਤੇ ਤੁਹਾਡੀ ਸਾਰੀ ਟੀਮ ਦਾ ਦਿਲ ਦੀਆਂ ਗਹਿਰਾਈਆਂ 'ਚ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਹਾਂਜੀ ਹਾਂਜੀ। ਅੱਛਾ ਬਲਜੀਤ ਜੀ, ਪਹਿਲਾਂ ਤਾਂ ਇਹੀ ਆ ਵੀ ਜਿਹੜੀ ਗੱਲ ਆਪਾਂ ਕਰਦੇ ਆ ਵੀ ਵਿਰਲੇ ਹੁੰਦੇ ਆ ਘੋੜੇ ਹਨਾ, ਸੱਤਰ ਇੰਚ ਕੱਦ ਤੇ ਰੰਗ ਚਿੱਟਾ।
ਹਾਂਜੀ ਹਾਂਜੀ।
ਪਹਿਲਾਂ ਤਾਂ ਇਹ ਦੱਸੋ ਵੀ ਘੋੜਾ ਮਿਲਿਆ ਕਿੱਥੋਂ ਤੇ ਕਿੰਨਾ ਕੁ ਸਾਂਭ ਸੰਭਾਈ ਕੀਤੀ ਤੇ ਕਿਵੇਂ ਤਿਆਰ ਹੋਇਆ ਇਹ?
ਇਹ ਕਿਹੜੇ ਨਾ ਘੋੜੇ ਨਾ ਪੈਸੇ ਨਾਲ ਮਿਲਦੇ ਨੇ ਬੰਦੇ ਨੂੰ, ਨਾ ਜ਼ੋਰ ਨਾਲ ਮਿਲਦੇ ਨੇ।
ਹਾਂਜੀ।
ਇਹ ਪਰ ਪਰਮੇਸ਼ਰ ਕਿਰਪਾ ਕਰੇ ਨਾ ਕਦੋਂ ਇਹ ਕਿਤੇ ਘਰੇ ਆਉਣਾ ਚਾਹਣ ਨਾ, ਉਹ ਆਪਣੀ ਖੁਸ਼ੀ ਨਾਲ ਆਉਂਦੇ ਨੇ, ਧੱਕੇ ਨਾਲ ਕੋਈ ਨਹੀਂ ਲਿਆ ਸਕਦਾ, ਪੈਦਾ ਨਹੀਂ ਕਰ ਸਕਦਾ।
ਹੂੰ ਅੱਛਾ।
ਹਾਂ, ਇਹ ਜੇ ਆਖੀਏ ਨਾ ਆਪਾਂ ਪੈਸੇ ਦੇ ਜ਼ੋਰ ਨਾਲ ਘੋੜਾ ਲੈ ਆਵਾਂਗੇ, ਨਹੀਂ।
ਹੂੰ
ਇਹ ਜੇ ਕਰਮਾਂ 'ਚ ਇਹਦੀ ਸੇਵਾ ਲਿਖੀ ਹੈ ਨਾ ਤੇ ਤੁਹਾਡੇ ਘਰੇ ਆਏਗਾ, ਜੇ ਕਰਮਾਂ 'ਚ ਸੇਵਾ ਨਹੀਂ ਲਿਖੀ ਤੇ ਘੋੜਾ ਨਹੀਂ ਤੁਹਾਡੇ ਘਰੇ ਆਉਂਦਾ।
ਅੱਛਾ, ਨਾਂ ਬੜਾ ਵੱਖਰਾ ਰੱਖਿਆ ਹਿਟਲਰ।
ਹਾਂਜੀ
ਹਿਟਲਰ ਦੇ ਨਾਂ ਤੋਂ ਤਾਂ ਲੋਕ ਘਬਰਾ ਜਾਂਦੇ ਹਨਾ ਜਦੋਂ ਨਾਂ ਹਿਟਲਰ ਦਾ ਆਉਂਦਾ, ਤੇ ਬੜੀਆਂ ਚਰਚਾਵਾਂ ਦੇ ਵਿੱਚ ਰਿਹਾ ਹਿਟਲਰ ਵੀ। ਪਹਿਲਾਂ ਹਿਟਲਰ ਨਾਂ ਰੱਖਣ ਦਾ ਕੀ ਕਾਰਨ ਬਣਿਆ ਇਹਦਾ?
ਹਿਟਲਰ ਐ ਜੇ ਵੀ ਘੋੜਿਆਂ ਦੇ ਨਾਂ ਨਾਲ ਤਕਰੀਬਨ ਇੱਕ ਦੂਜੇ ਨਾਲ ਸਾਰੇ ਰਲਦੇ ਮਿਲਦੇ ਜੇ ਨੇ।
ਅੱਛਾ
ਇਹ ਥੋੜਾ ਜਿਹਾ ਨਾਮ ਮੈਨੂੰ ਪਸੰਦ ਵੀ ਸੀ ਕੁਛ।
ਅੱਛਾ
ਹਿਟਲਰ ਕਿਹੜਾ ਸੀ ਨਾ, ਉਹਦੀ ਜੀਵਨੀ ਤੋਂ ਪ੍ਰਭਾਵਿਤ ਵੀ ਕੋਈ, ਮੈਂ ਇੱਕ ਦੋ ਕਿਤਾਬਾਂ ਪੜ੍ਹੀਆਂ ਉਹਦੀਆਂ, ਤੇ ਮੈਂ ਤਾਂ ਕਰਕੇ ਇਹਦਾ ਨਾਂ ਰੱਖਿਆ ਜੀ।
ਅੱਛਾ ਅੱਛਾ। ਵਿਰਕ ਸਾਹਿਬ, ਜੇ ਆਪਾਂ ਗੱਲ ਕਰਦੇ ਹਾਂ ਇਹਨਾਂ ਦੀ ਡਾਈਟ ਤੇ ਵੀ ਕਿੰਨੀ ਕੁ ਡਾਈਟ ਹੁੰਦੀ ਹੈ ਤੇ ਕਿਵੇਂ ਇੱਕ ਕਹਿ ਸਕਦੇ ਨਾ ਵੀ ਖਾਸ ਘੋੜੇ ਹੁੰਦੇ ਨੇ ਜਿਨ੍ਹਾਂ ਦੀ ਪਰਵਰਿਸ਼ ਵੀ ਖਾਸ ਹੁੰਦੀ ਹੈ ਹਨਾ, ਜਿਨ੍ਹਾਂ ਤੇ ਵੱਧ ਧਿਆਨ ਦੇਣਾ ਪੈਂਦਾ, ਤੇ ਮਤਲਬ ਕਿਸ ਤਰੀਕੇ ਨਾਲ ਦੇਖਭਾਲ ਹੁੰਦੀ ਹੈ ਤੇ ਕੌਣ ਕੌਣ ਸਮਾਈ ਕਰਦਾ ਇੱਥੇ ਫਿਰ?
ਹੂੰ ਹਾਂਜੀ। ਸਮਾਈ ਇੱਕ ਮੇਰਾ ਬੇਟਾ ਹੁੰਦਾ, ਨਾਲ ਇੱਕ ਸਾਂਭਣ ਵਾਲਾ ਨੌਕਰ ਹੁੰਦਾ ਨਾਲ, ਤੇ ਦੋ ਨੌਕਰ ਨੇ, ਇੱਕ ਬੇਟਾ ਜੀ।
ਅੱਛਾ ਅੱਛਾ ਅੱਛਾ। ਪਹਿਲਾਂ ਕੈਮਰਾਮੈਨ ਨੂੰ ਕਹੂੰਗਾ ਬਾਈ, ਪਹਿਲਾਂ ਤਾਂ ਉਧਰ ਜਿਹੜੇ ਇਹਨਾਂ ਦੇ ਲੜਕੇ ਆ ਉਹਨਾਂ ਦੀ ਫੇਸ ਦਿਖਾ ਦਿਓ।
ਤੇ
ਅਸੀਂ ਜਦੋਂ ਆਏ ਨਾ ਬੜਾ ਕਨਫਿਊਜ਼ ਹੋਏ, ਲੱਗੇ ਵੀ ਦੋਨੇ ਭਰਾ ਨੇ ਕਿਤੇ, ਤੇ ਬਾਈ ਜੀ ਨੇ ਦੱਸਿਆ ਵੀ ਇਹਨਾਂ ਦਾ ਲੜਕਾ ਹੈਗਾ ਤੇ ਬਾਈ ਜੀ ਸਾਂਭ ਸੰਭਾਈ ਕਰਦੇ ਆ।
ਹੂੰ
ਤੇ ਬਲਜੀਤ ਜੀ, ਜੇ ਆਪਾਂ ਗੱਲ ਕਰਦੇ ਆ ਵੀ ਫਾਰਮ ਦੀ, ਫਾਰਮ ਦੇ ਵਿੱਚ ਕਿੰਨੇ ਘੋੜੇ ਆ ਤੁਹਾਡੇ ਕੋਲੇ ਤੇ ਕਿੰਨੀਆਂ ਘੋੜੀਆਂ, ਕਿਸ ਤਰੀਕੇ ਨਾਲ ਬਣਾਇਆ ਹੋਇਆ ਸਾਰਾ ਪ੍ਰੋਜੈਕਟ ਇਹ?
ਹੂੰ ਘੋੜੀਆਂ ਜੀ ਕਈ ਵਾਰੀ ਪੱਚੀ ਵੀ ਹੋ ਜਾਂਦੀਆਂ, ਕਦੀ ਵੀਹ ਵੀ ਹੋ ਜਾਂਦੀਆਂ, ਕਦੀ ਪੰਦਰਾਂ ਵੀ ਹੋ ਜਾਂਦੀਆਂ ਜੀ।
ਹੂੰ ਹੂੰ
ਕਿਵੇਂ ਵੀ ਕੁਛ ਬੱਚਿਆਂ ਤੇ ਲਾਈਆਂ ਨੇ ਆਪਾਂ, ਉਹ ਤਾਂ ਪੱਕੀਆਂ ਰਹਿੰਦੀਆਂ ਨੇ, ਕਿਵੇਂ ਵਿਕ ਜਾਣ ਘੋੜੀਆਂ।
ਹੂੰ
ਪਿਛਲੇ ਦਿਨਾਂ 'ਚ ਪੰਦਰਾਂ ਘੋੜੀਆਂ ਵਿਕ ਗਈਆਂ ਨੇ, ਹੁਣ ਥੋੜ੍ਹੀਆਂ ਜਿਹੀਆਂ ਘੱਟ ਨੇ, ਹੁਣ ਤੇਰਾਂ ਚੌਦਾਂ ਨੇ, ਕਈ ਵਾਰੀ ਚੌਵੀ ਪੱਚੀ ਵੀ ਹੋ ਜਾਂਦੀਆਂ ਨੇ।
ਹੂੰ
ਤੇ ਘੋੜੇ ਆਪਾਂ ਕਿਹੜੇ ਨੇ, ਦੋ ਪੱਕੇ ਰੱਖੇ ਨੇ ਆਪਣੇ ਆਪਣੇ, ਇੱਕ ਹਿਟਲਰ, ਇੱਕ ਜੈ ਸਿੰਘ ਜੀ।
ਅੱਛਾ, ਓਕੇ। ਅੱਛਾ, ਆਪਾਂ ਹਿਟਲਰ ਤੇ ਹੀ ਆਉਂਦੇ ਹਾਂ, ਹਿਟਲਰ ਦੀ ਗੱਲ ਕਰਦੇ ਹਾਂ ਹਨਾ, ਵੀ ਇਹਦਾ ਤੁਸੀਂ ਜਿਹੜੀ ਪ੍ਰੈਕਟਿਸ ਹੈ ਜਾਂ ਟ੍ਰੇਨਿੰਗ ਕਿਸ ਤਰੀਕੇ ਨਾਲ ਦਿੰਦੇ ਹੋ ਇਹਦੀ, ਜਿਹੜਾ ਤੁਸੀਂ ਦਿਖਾਇਆ ਪਿੱਛੇ ਬਣਾਇਆ ਹੋਇਆ ਹਨਾ ਤੁਸੀਂ ਟ੍ਰੇਨਿੰਗ ਲਈ?
ਹਾਂਜੀ ਹਾਂਜੀ। ਉਹ ਉਹ ਰਿੰਗ ਬਣਾਇਆ ਜੀ ਸਪੈਸ਼ਲ। ਅੱਜ ਕੱਲ੍ਹ ਨਾ ਮਹਿੰਗੇ ਜਾਨਵਰ ਨੇ ਕਿਹੜੇ, ਸੜਕਾਂ 'ਤੇ ਨਾ ਘੁਮਾਉਣ ਦਾ ਸਮਾਂ ਨਹੀਂ ਹੈਗਾ।
ਹਾਂਜੀ,
ਕੋਈ ਬੰਦਾ ਕਦੋਂ ਆਉਂਦਾ ਨਾ ਹਾਰਨ ਮਾਰਦਾ ਤੇ ਜਾਨਵਰ ਡਰ ਜਾਂਦਾ ਕਈ ਵਾਰੀ, ਤੇ ਕਿਤੇ ਚੋਟ ਲੱਗ ਜਾਏ ਇੰਨੇ ਮਹਿੰਗੇ ਜਾਨਵਰ ਨੂੰ, ਫਿਰ ਸੂਤ ਨਹੀਂ ਆਉਂਦੀ ਗੱਲ।
ਬਿਲਕੁਲ ਬਿਲਕੁਲ।
ਇਸ ਕਰਕੇ ਉਹ ਰਿੰਗ ਸਪੈਸ਼ਲ ਬਣਾਇਆ, ਉਹ 'ਚ ਤਿੰਨ ਘੋੜੇ ਇਕੱਠੇ ਪੈ ਜਾਂਦੇ ਨੇ ਜੀ। ਇਹ ਨੂਰੇ ਬਾਕਰਪੁਰ ਵਾਲੇ ਦਾ ਬੱਚਾ, ਤੁਹਾਨੂੰ ਮੈਂ ਇਹਦੇ ਬਾਰੇ ਜਾਣਕਾਰੀ ਦੇਵਾਂ ਜੀ।
ਅੱਛਾ,
ਇਹਦਾ ਬਾਪ ਦਾ ਨਾਂ ਹੈ ਨੂਰਾ ਜੀ, ਚੰਡੀਗੜ੍ਹ ਦੇ ਕੋਲ ਹੈ ਫਾਰਮ, ਉੱਥੇ ਹੈ ਜੀ ਇਹਦਾ ਪਿਓ।
ਨੂਰਾ। ਹੂੰ ਹੂੰ
ਇਹ ਆਪਣੇ ਪਿਓ ਦਾ ਸਭ ਤੋਂ ਹਾਈਟ ਵਾਲਾ ਬੱਚਾ ਇਹ ਹੈ।
ਅੱਛਾ, ਇਹ ਜੇ ਆਪਾਂ ਗੱਲ ਕਰੀਏ ਪੰਜਾਬ, ਹਰਿਆਣਾ ਜਾਂ ਮਤਲਬ ਇੰਡੀਆ ਦੀ ਗੱਲ ਕਰੀਏ ਤਾਂ ਕਿੰਨੇ ਘੋੜੇ ਇਸ ਹਾਈਟ ਦੇ ਵਿੱਚ ਵਾਈਟ ਕਲਰ 'ਚ ਹੋਣੇ?
ਗਿਣਤੀ ਦੇ ਗਿਣਤੀ ਦੇ ਕਹਿ ਸਕਦੇ ਹਾਂ ਜੀ।
ਅੱਛਾ, ਗਿਣਤੀ ਦੇ ਹੋਤੇ।
ਹਾਂਜੀ ਹਾਂਜੀ
ਅੱਛਾ, ਇੱਕ ਕਹਿ ਸਕਦੇ ਆ ਵੀ ਨਸੀਬ ਵਾਲੇ ਹੋਣਾ ਜਿਹੜਾ ਆ ਘੋੜਾ ਤੁਹਾਡੇ ਕੋਲੇ ਹੈ।
ਹਾਂਜੀ ਹਾਂਜੀ
ਤੇ ਮਤਲਬ ਕ੍ਰੋਸਿੰਗ ਵਗੈਰਾ ਵੀ ਕਰਾਉਣੇ ਤੁਸੀਂ ਫਿਰ?
ਹਾਂਜੀ, ਕ੍ਰੋਸਿੰਗ ਵੀ ਕਰਾਉਂਦੇ।
ਮਾੜਾ ਜਿਹਾ ਇੱਕ ਵਾਰੀ ਐਡਰੈਸ ਜ਼ਰੂਰ ਦੱਸ ਦਿਓ ਤੇ ਆਪਣਾ ਸੰਪਰਕ ਨੰਬਰ ਦੱਸਿਓ ਵੀ ਜੇ ਕਿਸੇ ਨੇ ਸੰਪਰਕ ਕਰਨਾ ਤੁਹਾਡੇ ਨਾਲ।
ਹਾਂਜੀ, ਸੰਪਰਕ ਨੰਬਰ ਵੀ ਦੱਸ ਦਿੰਦੇ ਹਾਂ ਆਪਾਂ। ਬਾਕੀ ਇਹਦੀ ਕ੍ਰੋਸਿੰਗ ਫੀਸ ਆਪਾਂ ਜੀ ਵੀਹ ਹਜ਼ਾਰ ਰੁਪਇਆ ਲੈਂਦੇ ਹਾਂ ਜੀ।
ਅੱਛਾ।
ਤੇ ਕਿਹੜਾ ਸੰਪਰਕ ਨੰਬਰ nine eight nine double six zero three one three one.
ਹੂੰ ਓਕੇ ਦੋਸਤੋ, ਪਹਿਲਾਂ ਤਾਂ ਆਪਾਂ ਇਹ ਨੰਬਰ ਜਿਹੜਾ ਡਿਸਪਲੇ ਤੇ ਵੀ ਕਰ ਦਿਆਂਗੇ।
ਮੰਨ ਲਓ ਅਠਾਨਵੇਂ ਅਠਾਨਵੇਂ ਨੌ ਸੌ ਛਿਆਹਠ ਜ਼ੀਰੋ ਇਕੱਤੀ ਇਕੱਤੀ ਜੀ।
ਹਾਂਜੀ, ਅੱਛਾ,
ਇਹਦੇ ਵਿੱਚ ਆਪਾਂ ਆਪਾਂ ਕਿਹੜੇ ਆ ਏਡੇ ਵੱਡੇ ਘੋੜੇ ਦੀ ਆਪਾਂ ਸਭ ਤੋਂ ਘੱਟ ਫੀਸ ਰੱਖੀ ਏ।
ਓਕੇ
ਲੋਕਾਂ ਨੇ ਪੈਂਹਠ ਪੈਂਹਠ ਇੰਚ ਵਾਲੇ ਘੋੜਿਆਂ ਦੀ ਵੀ ਜ਼ਿਆਦਾ ਫੀਸ ਰੱਖੀ ਤੂੰ ਪੱਚੀ ਪੱਚੀ ਹਜ਼ਾਰ, ਤੀਹ ਤੀਹ ਹਜ਼ਾਰ ਰੱਖੀ ਏ।
ਓਕੇ।
ਏਡੇ ਵੱਡੇ ਘੋੜੇ ਦੀ ਆਪਣੇ ਇਕੱਲੇ ਘੋੜੇ ਦੀ ਫੀਸ ਘੱਟ ਏ।
ਅੱਛਾ, ਜੋ ਜਾਣੇ ਉਹਨੂੰ ਸਵਾਰੀ ਕਰਦੇ ਹੋ, ਪਿੰਡ 'ਚ ਲੈ ਕੇ ਜਾਂਦੇ ਹੋ, ਤਾਂ ਬੜੀ ਵਾਹ ਵਾਹੀ ਹੁੰਦੀ ਹੈ ਫਿਰ ਵੀ, ਲੋਕ ਕੇਰਾਂ ਤਾਂ ਘਬਰਾ ਜਾਂਦੇ ਵੀ ਕੱਦ ਐਡਾ, ਤੇ ਜਦੋਂ ਬਾਹਰ ਕੱਢਿਆ ਤਾਂ ਸਾਨੂੰ ਵੀ ਐਂ ਜਿਹਾ ਲੱਗਿਆ ਵੀ ਆਹ ਕੱਦ ਵੀ ਹੁੰਦੇ ਘੋੜਿਆਂ ਦੇ।
ਬਸ ਮਨ ਨੂੰ ਫਿਰ ਇਹੀ ਤੇ ਚੀਜ਼ ਫਿਰ ਮਨ ਨੂੰ ਖੁਸ਼ੀ ਦਿੰਦੀ ਹੈ ਜੀ। ਕਦੋਂ ਬਾਹਰ ਨਿਕਲਦਾ ਫਿਰ ਤੇ ਫਿਰ ਜੀ ਕਰਦਾ ਖੜਕਣਾ ਮਾਰਨ ਨੂੰ ਵੀ, ਸੇਵਾ ਕਰਨ ਨੂੰ ਵੀ, ਕਦੋਂ ਰੋਬੋ ਗਾਣਾ।
ਅੱਛਾ ਵਿਰਕ ਸਾਹਿਬ, ਸ਼ੌਂਕ ਸ਼ੌਂਕ ਕਿੱਥੋਂ ਪਿਆ ਇਹ?
ਸ਼ੌਂਕ ਜੀ ਸੰਨ ਉੱਨੀ ਸੌ ਪਚਾਨਵੇਂ ਦੇ ਵਿੱਚ ਪਹਿਲੀ ਘੋੜੀ ਆਪਣੇ ਘਰੇ ਆਈ ਸੀ ਜੀ। ਮੇਰਾ ਵੱਡਾ ਬ੍ਰਦਰ ਸੀ ਬਖਸ਼ੀਸ਼ ਸਿੰਘ ਪ੍ਰਧਾਨ ਹੈ, ਉਹਨੂੰ ਮੇਰੇ ਨਾਲੋਂ ਵੀ ਜ਼ਿਆਦਾ ਸ਼ੌਂਕ ਸੀ ਜੀ।
ਅੱਛਾ ਜੀ, ਅੱਛਾ,
ਇਹ ਸਾਡੇ ਘਰੇ ਪਚਾਨਵੇਂ 'ਚ ਘੋੜੀ ਆ ਗਈ ਸੀ।
ਪਚਾਨਵੇਂ ਚ।
ਹਾਂਜੀ, ਫਿਰ ਪਚਾਨਵੇਂ ਤੋਂ ਲੈ ਕੇ ਲਗਾਤਾਰ ਸਾਡੇ ਘਰੇ ਘੋੜੀ ਰਹੀ ਹੈ, ਕਦੀ ਦੋ ਕਦੀ ਤਿੰਨ।
ਅੱਛਾ,
ਮੰਨ ਲਓ ਪਿੰਡ ਦੇ ਵਿੱਚ ਕਿਹੜਾ ਆਪਣਾ ਘਰ ਹੈ ਨਾ, ਉੱਥੇ ਰਹਿੰਦੀਆਂ ਸਨ।
ਹੂੰ, ਅੱਛਾ
ਫਿਰ ਆਪਣੇ ਭਰਾ ਦੇ ਪ੍ਰਧਾਨ ਦੇ ਨਾਲ ਸੱਟ ਲੱਗ ਗਈ, ਕੋਈ ਬਿਮਾਰ ਹੋ ਗਏ ਜੀ।
ਅੱਛਾ,
ਫਿਰ ਉਹ ਕਹਿੰਦੇ ਵੀ ਮੈਂ ਨਹੀਂ, ਤੁਸੀਂ ਜ਼ਿੰਮੇਵਾਰੀ ਸਾਂਭੋ। ਫਿਰ ਮੈਂ ਉਹਨਾਂ ਨੇ ਮੈਨੂੰ ਜ਼ਿੰਮੇਵਾਰੀ ਸੰਭਾਲਤੀ ਹੈ।
ਓਕੇ,
ਫਿਰ ਉਦੋਂ ਦੀ ਮੈਂ ਜ਼ਿੰਮੇਵਾਰੀ ਸੰਭਾਲ ਰਿਹਾ। ਫਿਰ ਮੈਂ ਬਾਹਰ ਫਾਰਮ ਬਣਾ ਦਿੱਤਾ ਜੀ। ਫਾਰਮ ਕਾਹਦਾ ਬਣਾ ਦਿੱਤਾ, ਸੱਚੀ ਗੱਲ ਅੱਜ ਦੱਸਦਾ ਵਾਂ।
ਹੂੰ
ਫਾਰਮ ਕਿਹੜਾ ਮੈਂ ਬਣਾਇਆ ਨਾ, ਮੈਂ ਆਪ ਨਹੀਂ ਬਣਾਇਆ, ਸੱਚੀ ਗੱਲ ਹੈ।
ਹੂੰ, ਅੱਛਾ
ਘੋੜੇ ਵੀ ਮੈਂ ਆਪ ਨਹੀਂ, ਮੈਨੂੰ ਪਤਾ ਹੀ ਨਹੀਂ ਲੱਗਾ ਵੀ ਕਦੋਂ ਘੋੜੇ ਆ ਗਏ, ਕਦੋਂ ਫਾਰਮ ਬਣ ਗਿਆ।
ਅੱਛਾ,
ਇੱਕ ਤੇ ਬੰਦਾ ਹੁੰਦਾ ਨਾ, ਕਿਸੇ ਬੰਦੇ ਦੀ ਚਾੜ ਤੇ ਲੱਗ ਕੇ ਬੰਦਾ ਕੰਮ ਕਰਦਾ ਵੀ ਕੋਈ ਬੰਦੇ ਨੇ ਉਕਸਾ ਲਿਆ ਪਿੱਛੇ ਕਰ ਲਾ ਕਰ ਲਾ, ਮੈਨੂੰ ਉਕਸਾਉਣ ਵਾਲਾ ਵੀ ਕੋਈ ਨਹੀਂ ਸੀ।
ਬਿਲਕੁਲ, ਵੀ ਉਕਸਾ ਲਿਆ ਵੀ ਇਹ ਕਰ ਲੈ ਕਰ ਲੈ, ਕੁਛ ਨਹੀਂ ਹੁੰਦਾ। ਹੂੰ, ਠੀਕ ਹੈ,
ਸੱਚੀ ਗੱਲ ਹੈ, ਮੈਨੂੰ ਆਪ ਨੂੰ ਪਤਾ ਨਹੀਂ ਲੱਗਾ ਵੀ ਗੁਰੂ ਮਹਾਰਾਜ ਨੇ ਕਦੋਂ ਕਿਰਪਾ ਕਰਤੀ, ਫਾਰਮ ਬਣ ਗਏ, ਘੋੜੇ ਆ ਗਏ। ਇਹ ਇਹ ਤਾਂ ਮੈਂ ਤੁਹਾਨੂੰ ਕਹਿ ਰਿਹਾ ਵੀ ਇਹ ਕਿਸਮਤ ਦੇ ਸੌਦੇ ਨੇ।
ਅੱਛਾ, ਤੇ ਉਹ ਸ਼ੌਂਕ ਨੂੰ ਵਧਾਇਆ ਤੁਸੀਂ, ਘਟਾਇਆ ਨਹੀਂ, ਹਨਾ?
ਪਰਮੇਸ਼ਰ ਨੇ ਆਪੇ ਹੀ ਸਾਡੀ ਸੇਵਾ ਦਾ ਉਹਨਾਂ ਹੁਕਮ ਕਰਤਾ ਉਹਨਾਂ ਨੇ ਵੀ ਤੁਸੀਂ ਸੇਵਾ ਕਰੋ, ਅਸੀਂ ਸੱਤ ਵਜਨ ਕਰਕੇ ਮੰਨ ਲਈ।
ਅੱਛਾ ਅੱਛਾ, ਕਹਿੰਦੇ ਵੀ ਘੋੜੇ ਦਾ ਜਿਹਨੇ ਸ਼ੌਂਕ ਨਾ ਰੱਖਿਆ ਹੋਵੇ ਨਾ, ਉਹ ਤੋਂ ਮੁੱਲ ਨਹੀਂ ਪੁੱਛੀਦਾ ਹੁੰਦਾ।
ਹਾਂਜੀ,
ਹਿਟਲਰ ਦਾ ਜੇ ਆਪਾਂ ਮੁੱਲ ਦੀ ਗੱਲ ਕਰੀਏ ਤਾਂ ਕੀ ਲੱਗ ਸਕਦਾ ਤੇ ਮਤਲਬ ਕਿੰਨੇ ਕੁ ਮੁੱਲ ਦਾ ਇਹ ਘੋੜਾ?
ਇਹ ਜੀ ਆਪਣੇ ਵਾਸਤੇ ਅਨਮੋਲ ਹੈ ਜੀ, ਆਪਣੇ ਇਹਦੇ ਵੇਚਣ ਵਾਲੀ ਕਿਹੜੀ ਗੱਲ।
ਬਿਲਕੁਲ, ਮੈਂ ਪਹਿਲਾਂ ਹੀ ਕਿਹਾ ਸੀ ਵੀ ਵੈਸੇ ਆਪਾਂ ਕਹਿ ਸਕਦੇ ਹਾਂ ਵੀ ਜਿਹੜੇ ਨੇ ਰੱਖਿਆ ਹੁੰਦਾ ਉਹਦੇ ਲਈ ਤਾਂ ਅਨਮੋਲ ਹੈ।
ਹਾਂ ਹਾਂਜੀ ਹਾਂ, ਅਨਮੋਲ ਇੱਦਾਂ ਆਪਾਂ ਨੂੰ ਭਾਵੇਂ ਕੋਈ ਇਹਦਾ ਕਰੋੜ ਦੋ ਕਰੋੜ ਦੇਵੇ, ਆਪਾਂ ਤਾਂ ਵੀ ਨਹੀਂ ਦਿੰਦੇ।
ਕਿਆ ਬਾਤ ਹੈ।
ਹਾਂਜੀ
ਤੇ ਜੇ ਆਪਾਂ ਹੋਰ ਜਿਹੜੇ ਲੋਕ ਨੇ ਇਸ ਕਿੱਤੇ ਦੇ ਵਿੱਚ ਆਉਣੇ ਚਾਹੁੰਦੇ ਨੇ ਤਾਂ ਕਿੱਤੇ ਬਾਰੇ ਵੀ ਸਮਝਾ ਦਿਓ, ਤੇ ਉਹਨਾਂ ਲੋਕਾਂ ਨੂੰ ਵੀ ਜਿਹੜੀ ਇੱਕ ਸੰਦੇਸ਼ ਕੀ ਦੇਣਾ ਚਾਹੋਗੇ ਜਿਹੜੇ ਲੋਕ ਇਸ ਕਿੱਤੇ ਦੇ ਵਿੱਚ ਆਉਣਾ ਚਾਹੁੰਦੇ, ਤਾਂ ਕਿੰਨਾ ਕਹਿੰਦੇ ਨਹੀਂ ਹੁੰਦੇ ਵੀ ਲੋਕਾਂ ਨੂੰ ਸੁਣਨ ਨੂੰ ਤਾਂ ਮਿਲਦਾ ਬੜਾ ਮਹਿੰਗਾ ਸ਼ੌਂਕ ਆ, ਹਨਾ?
ਹਾਂਜੀ। ਨਹੀਂ, ਮਹਿੰਗਾ ਸ਼ੌਂਕ ਨਹੀਂ, ਜੇ ਆਪਣਾ ਢੰਗ ਨਾਲ ਚੱਲੀਏ ਨਾ ਫਿਰ ਸਹੀ ਤਰੀਕੇ ਨਾਲ ਕਰੀਏ ਆਪਾਂ ਕੰਮ ਨੂੰ, ਫਿਰ ਮਹਿੰਗਾ ਨਹੀਂ ਪੈਂਦਾ।
ਤੇ ਹੂੰ ਹੂੰ
ਜੇ ਕਿਸੇ ਦੇ ਪਿੱਛੇ ਲਾਈ ਲੱਗ ਬਣ ਕੇ ਆਪਾਂ ਕੋਈ ਚੀਜ਼ ਹੀ ਗਲਤ ਖਰੀਦ ਲਈਏ ਪਹਿਲਾਂ ਹੀ, ਫਿਰ ਮਹਿੰਗਾ ਸ਼ੌਕ ਬਣ ਜਾਂਦਾ, ਫਿਰ ਸ਼ੌਕ ਮਨੋਂ ਉਤਰ ਵੀ ਜਾਂਦਾ ਕਈ ਵਾਰੀ।
ਬਿਲਕੁਲ, ਕਿਆ ਬਾਤ ਹੈ, ਕਿਆ ਬਾਤ।
ਹਾਂਜੀ,
ਅੱਛਾ, ਉਹਨਾਂ ਲੋਕਾਂ ਨੂੰ ਮਾੜਾ ਜਿਹਾ ਇੱਕ ਵਾਰੀ ਕੋਈ ਮੈਸੇਜ ਜਾਂ ਸੰਦੇਸ਼ ਜਿਹੜੇ ਘੋੜੇ ਜਾਂ ਘੋੜੀਆਂ ਰੱਖਣ ਦੇ ਸ਼ੌਕੀਨ ਨੇ।
ਉਹ ਉਹ ਇੱਦਾਂ ਵੀਰ ਜੀ, ਰਾਣਾ ਜੀ, ਕਿੰਨੇ ਪਹਿਲੀ ਵਾਰੀ ਲੈਣੀ ਹੈ ਨਾ ਜਾਨਵਰ ਜੀ, ਉਹ ਘੋੜੀ ਲਵੇ ਤੇ ਘੋੜੀ ਵੀ ਗੱਭਣ ਲਵੇ।
ਹੂੰ ਅੱਛਾ, ਗੱਭਣ ਲਵੇ।
ਹਾਂ, ਖਾਲੀ ਘੋੜੀ ਵੀ ਨਾ ਲਵੇ। ਖਾਲੀ ਘੋੜੀ ਲਏਗਾ, ਘੋੜਿਆਂ ਕੋਲ ਜਾਏਗਾ ਕ੍ਰੋਸਿੰਗ ਕਰਾਉਣ ਵਾਸਤੇ, ਤਾਂ ਉਹਨੂੰ ਚੱਕਰ ਪਿਆ ਰਹੂਗਾ, ਪਤਾ ਨਹੀਂ ਉਹਨੇ ਰਹਿਣਾ ਜਾਂ ਨਹੀਂ ਰਹਿਣਾ, ਉਹਦਾ ਮਨ ਟੁੱਟ ਜਾਂਦਾ ਬੰਦੇ ਦਾ।
ਬਿਲਕੁਲ। ਹੂੰ ਹੂੰ
ਕਦੋਂ ਗੱਭਣ ਘੋੜੀ ਲਏਗਾ, ਸਾਲ ਮਗਰ ਉਹਦੇ ਘਰੇ ਬੱਚਾ ਆ ਜਾਏਗਾ ਗਿਆਰ੍ਹਵੇਂ ਮਹੀਨੇ, ਉਹ ਉਹਨੂੰ ਥੋੜ੍ਹਾ ਜਿਹਾ ਖੁਸ਼ੀ ਹੋ ਜਾਏਗੀ, ਇੱਕ ਦੇ ਦੋ ਹੋ ਜਾਣਗੇ। ਤੇ ਜੇ ਬੱਚੀ ਲੱਲੇਗਾ ਤੇ ਬੱਚੀ ਨੇ ਕਿੰਨਾ ਚਿਰ ਨੂੰ ਵੱਡੀ ਹੋਣਾ, ਉਹਨੇ ਚਿਰ ਉਹਦਾ ਸ਼ੌਂਕ ਹੀ ਪਤਾ ਨਹੀਂ ਮਰ ਜੇ, ਸਵਾਰੀ ਵੀ ਨਹੀਂ ਕਰ ਸਕਦਾ।
ਹੂੰ ਬਿਲਕੁਲ।
ਵੱਡੀ ਤੇ ਸਵਾਰੀ ਵੀ ਕਰ ਲਏਗਾ, ਬੱਚਾ ਵੀ ਘਰੇ ਆ ਜਾਏਗਾ, ਸਾਰਾ ਕੁਛ ਹੋ ਜਾਏਗਾ, ਮੰਨ ਲਓ ਬਰਕਤ ਵੀ ਹੋ ਜਾਏਗੀ। ਕਿੰਨੇ ਲੈਣੀ ਹੈ ਨਾ, ਉਹ ਘੋੜੀ ਲਵੇ ਤੇ ਗੱਭਣ ਘੋੜੀ ਲਵੇ।
ਅੱਛਾ, ਜੇ ਆਪਾਂ ਕਹੀਏ ਬੱਚੇ ਨੂੰ ਸਿਖਾਉਣ ਦੀ ਗੱਲ ਕਰਦੇ ਹਾਂ ਹਨਾ, ਤੁਸੀਂ ਬੱਚਾ ਲਿਆਂਦਾ ਤੇ ਮਤਲਬ ਕਿੰਨਾ ਕੁ ਸਮਾਂ ਦੇਣਾ ਪੈਂਦਾ ਟ੍ਰੇਨਿੰਗ ਤੇ, ਤੇ ਕਿੰਨਾ ਕੁ ਮਤਲਬ ਸਿਖਾਉਣਾ ਪੈਂਦਾ ਤੇ ਕਿੰਨੀ ਕੁ ਛੇਤੀ ਸਮਝ ਜਾਂਦੇ ਆ ਇਹ?
ਹਾਂਜੀ, ਇਹ ਜਾਨਵਰ ਬਹੁਤ ਸਿਆਣੇ ਨੇ ਜੀ, ਬਹੁਤ ਛੇਤੀ ਸਮਝ ਜਾਂਦੇ ਨੇ। ਇਹ ਜਾਨਵਰਾਂ ਨੂੰ ਨਾ ਜੀ, ਜੇ ਆਪਾਂ ਆਖੀਏ ਨਾ, ਇਹ ਬੜੀ ਛੇਤੀ ਆਪਣੇ ਆਖੇ ਲੱਗਣ ਲੱਗ ਪੈਂਦੇ ਨੇ ਜੀ।
ਓਕੇ।
ਹਾਂਜੀ
ਤਾਂ ਤੁਸੀਂ ਦੋਸਤੋ ਸੁਣਿਆ ਹਨਾ ਗੱਲਾਂ, ਕਹਿੰਦੇ ਹਿਟਲਰ ਦੀਆਂ ਗੱਲਾਂ ਤਾਂ ਬਹੁਤ ਹੋਈਆਂ ਜੱਗ ਤੇ, ਪਰ ਅੱਜ ਜਿਹੜਾ ਹਿਟਲਰ ਦੀ ਗੱਲ ਕੀਤੀ।
ਹਾਂਜੀ। ਇੱਕ ਇੱਕ ਆਪਾਂ ਛੋਟੀ ਜਿਹੀ ਗੱਲ ਹੋਰ ਕਹਿੰਦੇ, ਬੱਚੇ ਆਏ ਕਿਹੜੇ ਨੇ, ਬੱਚੇ ਬਾ ਕਮਾਲ ਆਏ ਜੀ।
ਹਾਂਜੀ। ਅੱਛਾ ਜੀ,
ਹਾਂਜੀ, ਕੁੰਡੀ ਵਾਲਾ ਕੰਨ ਤੇ ਕੋਈ ਵੀ ਬੱਚਾ ਕਿਹੜਾ ਨਾ ਮਾਂ ਦੇ ਥੱਲਿਓਂ ਲੰਘ ਨਹੀਂ ਸਕਦਾ ਜੀ, ਬੜੇ ਹਾਈਟ ਤੇ ਆਏ ਨੇ ਜੀ।
ਕਿਆ ਬਾਤ। ਓਕੇ।
ਹਾਂਜੀ, ਕੁੰਡੀਦਾਰ ਕੰਨ ਆ ਰਿਹਾ ਜੀ ਤੇ ਬਹੁਤ ਬਹੁਤ ਸਿਰਾ ਆ ਰਹੇ ਨੇ, ਭੋਰੀਆਂ ਪੂਰੀਆਂ ਵੀ ਸੋਹਣੀਆਂ ਆ ਰਹੀਆਂ, ਭੋਰੀਆਂ ਦਾ ਆਪ ਵੀ ਚੰਗਾ ਹੈ ਜੀ, ਸ਼ੁੱਧ ਭੋਰੀਆਂ ਦਾ ਆਪ ਵੀ।
ਅੱਛਾ, ਕਿਆ ਬਾਤ ਹੈ।
ਹਾਂਜੀ ਹਾਂਜੀ
ਤੇ ਬਾਈ ਜਿਨ੍ਹਾਂ ਨੂੰ ਸ਼ੌਂਕ ਨੇ ਨਾ, ਉਹ ਸ਼ੌਂਕ ਇਹੋ ਜਿਹੇ ਹੁੰਦੇ ਨੇ। ਆ ਘੋੜਾ ਤੁਸੀਂ ਵੀ ਦੇਖਿਆ ਤੇ ਚਿੱਟਾ ਰੰਗ ਹੈ, ਸੱਤਰ ਇੰਚ ਹਾਈਟ ਤੇ ਬਹੁਤ ਵੱਡੀ ਗੱਲਬਾਤ ਹੈ। ਪੂਰੇ ਪਾਸੇ ਕਹਿੰਦੇ ਵੀ ਬਿਰਲੇ ਹੁੰਦੇ ਨੇ ਕੁਝ ਇਹੋ ਜਿਹੇ ਘੋੜੇ ਹਨਾ।
ਹਾਂਜੀ।
ਬਾਈ ਹੋਰਾਂ ਦਾ ਸ਼ੌਂਕ ਹੈ ਤੇ ਸ਼ੌਂਕ ਨੂੰ ਵਧਾਇਆ ਹੈਗਾ, ਘਟਾਇਆ ਨਹੀਂ। ਤੇ ਤੁਸੀਂ ਦੇਖਿਆ ਵੀ ਘੋੜੇ ਦੀ ਹਾਈਟ ਦੇਖ ਕੇ ਪਤਾ ਲੱਗਦਾ ਤੇ ਰੰਗ ਦੇਖ ਕੇ ਪਤਾ ਲੱਗਦਾ ਵੀ ਕਿੰਨੇ ਪਿਆਰ ਤੇ ਕਹਿੰਦੇ ਨਹੀਂ ਹੁੰਦੇ ਵੀ ਪਿਆਰ ਨਾਲ ਪਰਵਰਿਸ਼ ਕੀਤੀ ਗਈ ਹੈ ਘੋੜੇ ਦੀ। ਤੇ ਬਾਈ ਹੋਰੇ ਕਹਿੰਦੇ ਵੀ ਜਿਹੜੀ ਕ੍ਰੋਸਿੰਗ ਵੀ ਇਹ ਕਰਾਉਂਦੇ ਆ, ਜਿਹੜਾ ਲੋਕੇਸ਼ਨ ਹੈ ਉਹ ਵਿਰਕ ਸਟੱਡ ਫਾਰਮ ਹੈ ਸੰਤਨਗਰ ਦੇ ਵਿੱਚ, ਹਰਿਆਣਾ ਦੇ ਵਿੱਚ ਬੈਠੇ ਆ। ਤੇ ਦੋਸਤੋ ਸੰਪਰਕ ਕਰ ਲਿਓ, ਨੰਬਰ ਡਿਸਪਲੇ ਦੇ ਉੱਪਰ ਹੈ ਬਾਈ ਜੀਆਂ ਦਾ। ਤੇ ਹਾਂਜੀ,
ਅੱਜ ਛੋਟੀ ਜਿਹੀ ਗੱਲ ਹੋਰ ਕਹਿਣਾ ਚਾਹੁੰਦਾ ਸੀ ਵੀ ਆਪਣੇ ਤੋਂ ਦੱਬ ਵਾਲੀ ਵੀ ਨੇੜੇ ਹੀ ਹੈ ਜੀ, ਦੱਬ ਵਾਲੀ ਤਾਂ ਆਪਾਂ ਪੈਂਤੀ ਕੁ ਕਿਲੋਮੀਟਰ ਆ ਜੀ, ਹਨੂੰਮਾਨਗੜ੍ਹ ਤੋਂ ਵੀ ਪੈਂਤੀ ਚਾਲੀ ਆ ਜੀ, ਤੇ ਸਰਸੇ ਤੋਂ ਪੱਚੀ ਤੇ ਅਠਾਈ ਗਿਣ ਲਓ, ਐਵੇਂ ਨੇੜੇ ਨੇੜੇ ਚਾਰ ਚੁਫੇਰੇ ਆਪਾਂ ਨੂੰ ਪੈਂਦਾ।
ਠੀਕ ਹੈ, ਠੀਕ ਹੈ,
ਕੋਈ ਵਾਰੀ ਵੀਰਾਂ ਨੂੰ ਨਾ, ਪੰਜਾਬ ਵਾਲਿਆਂ ਨੂੰ ਇੰਝ ਲੱਗਦਾ ਵੀ ਹਰਿਆਣਾ ਪਤਾ ਨਹੀਂ ਕਿੱਥੇ ਹੋਏਗਾ, ਤੇ ਦੱਬ ਵਾਲੀ ਤੋਂ ਆਪਾਂ ਸਾਰਾ ਪੈਂਤੀ ਛੱਤੀ ਕਿਲੋਮੀਟਰ ਆ ਜੀ ਸਿੱਧਾ।
ਹਾਂਜੀ। ਚਲੋ ਦੋਸਤੋ ਫਿਰ ਨੇੜੇ ਹੀ ਹੈ ਕੰਮ। ਹੁਣ ਜਿਹੜੇ ਦੋਸਤ ਚਾਹਵਾਨ ਨੇ ਬਾਈ ਨਾਲ ਆ ਕੇ ਸੰਪਰਕ ਕਰ ਲਿਓ, ਜਿੰਨੇ ਜਿਨ੍ਹਾਂ ਨੂੰ ਇਹ ਕਿੱਤਾ ਪਸੰਦ ਹੈ ਜਾਂ ਕਿੱਤੇ ਦੇ ਵਿੱਚ ਪੈਣਾ ਚਾਹੁੰਦੇ ਆ, ਬਾਈ ਨਾਲ ਸੰਪਰਕ ਕਰਿਓ, ਜਾਣਕਾਰੀ ਲਿਓ, ਕਿਉਂਕਿ ਜਿੰਨਾ ਜਿਸ ਤਰੀਕੇ ਨਾਲ ਇਹਨਾਂ ਨੇ ਸਾਨੂੰ ਜਾਣਕਾਰੀ ਦਿੱਤੀ ਹੈ ਤੁਸੀਂ ਵੀ ਸਮਝ ਸਕਦੇ ਹੋ ਇਸ ਕਿੱਤੇ ਬਾਰੇ। ਤੇ ਆਹ ਘੋੜਾ ਦੇਖਿਆ ਜਿਹੜਾ ਹਿਟਲਰ, ਵਾਕਈ ਵੀ ਚਰਚਾਵਾਂ ਕਰਾ ਦੇਣੀਆਂ ਹੁਣ ਇਹਨੇ, ਤੇ ਪਹਿਲਾਂ ਵੀ ਚਰਚਾ ਦੇ ਵਿੱਚ ਹੈ। ਤਾਂ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।